ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਅੱਜ ਦੀ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਤੁਸੀਂ ਰੋਏ ਬਿਨਾਂ ਨਹੀਂ ਰਹਿ ਸਕਣਾ, ਕਿਉਂਕਿ ਅੱਜ ਦੀ ਕਹਾਣੀ ਇੱਕ ਕੁੜੀ ਦੀ, ਇੱਕ ਕੁੜੀ ਤੋਂ ਜਦ ਤੱਕ ਉਹਦੀ ਜ਼ਿੰਦਗੀ ਰਹਿੰਦੀ ਆ, ਉਹਦੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਆਉਂਦੇ ਆ। ਕਈ ਵਾਰ ਨਾ ਅਸੀਂ ਰੱਬ ਨੂੰ ਉਲਾਂਭੇ ਦਿੰਨੇ ਆ ਕਿ ਸਾਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਪਰ ਜਦੋਂ ਅਸੀਂ ਕਿਸੇ ਦਾ ਦੁੱਖ ਦਰਦ ਸੁਣਦੇ ਹਾਂ ਤਾਂ ਸਾਨੂੰ ਅਹਿਸਾਸ ਹੁੰਦਾ ਕਿ ਦੁਨੀਆ ਜਿਹੜੀ ਦੁਨੀਆ 'ਤੇ ਲੋਕ ਨੇ ਬਹੁਤ ਔਖੇ ਤੋਂ ਔਖੇ ਪਏ ਆ। ਬਸ ਜਿੰਨਾ ਟਾਈਮ ਅਸੀਂ ਕਿਸੇ ਨੂੰ ਜਾਣਦੇ ਨਹੀਂ, ਉਹਦਾ ਦੁੱਖ ਦਰਦ ਸੁਣਦੇ ਨਹੀਂ, ਉਨਾ ਟਾਈਮ ਹੀ ਉਹ ਸਾਨੂੰ ਸੌਖਾ ਲੱਗਦਾ। ਪਰ ਜੇ ਆਪਾਂ ਕਿਸੇ ਵੀ ਇਨਸਾਨ ਕੋਲ ਬਹਿ ਕੇ ਉਹਦੇ ਨਾਲ ਗੱਲਬਾਤ ਕਰੀਏ ਨਾ, ਤਾਂ ਫਿਰ ਸਾਨੂੰ ਇਹ ਅਹਿਸਾਸ ਹੁੰਦਾ ਵੀ ਸਾਡੇ ਜਿਹੜੇ ਸ਼ਿਕਵੇ ਸ਼ਿਕਾਇਤਾਂ ਨੇ ਰੱਬ ਨਾਲ ਜਾਂ ਦੁੱਖ ਨੇ, ਉਹ ਬਹੁਤ ਛੋਟੇ ਨੇ। ਅੱਜ ਦੀ ਕਹਾਣੀ ਗੁੱਡੀ ਨਾਮ ਦੀ ਇੱਕ ਕੁੜੀ ਦੀ ਕਹਾਣੀ ਆ। ਗੁੱਡੀ ਆਪਣੇ ਮਾਪਿਆਂ ਦੀ ਲਾਡਲੀ ਧੀ ਸੀ। ਦੋ ਭੈਣ ਭਰਾ ਸੀ ਉਹ। ਜਦੋਂ ਗੁੱਡੀ ਦਾ ਜਨਮ ਹੋਇਆ, ਪਹਿਲਾਂ ਦੇ ਜ਼ਮਾਨੇ ਦੇ ਵਿੱਚ ਕੁੜੀਆਂ ਦੇ ਜਨਮ 'ਤੇ ਥੋੜ੍ਹਾ ਅਫਸੋਸ ਤਾਂ ਕੀਤਾ ਹੀ ਜਾਂਦਾ ਸੀ। ਅੱਜ ਕੱਲ੍ਹ ਵੀ ਹੋ ਜਾਂਦਾ। ਸਾਰੇ ਲੋਕ ਉਦੋਂ ਅਫਸੋਸ ਨਹੀਂ ਕਰਦੇ ਸੀ ਅਤੇ ਸਾਰੇ ਲੋਕ ਹੁਣ ਵੀ ਜਿਹੜੇ ਇਹੋ ਜਿਹੇ ਨਹੀਂ ਹੈਗੇ ਜਿਹੜੇ ਅਫਸੋਸ ਨਹੀਂ ਕਰਦੇ, ਹੁਣ ਵੀ ਕਰ ਲੈਂਦੇ ਆ। ਚਲੋ ਫਿਰ ਵੀ ਗੁੱਡੀ ਵੱਡੀ ਹੋਈ ਅਤੇ ਦਸ ਪੜ੍ਹ ਲੈਂਦੀ ਆ ਉਹ, ਦਸਵੀਂ ਜਮਾਤ ਤੱਕ। ਉਸ ਤੋਂ ਬਾਅਦ ਘਰ ਦੇ ਕੰਮ ਧੰਦੇ ਆ ਜਿਹੜੇ ਉਹ ਸਿੱਖ ਲੈਂਦੀ ਆ। ਦੋ ਚਾਰ ਸਾਲ ਘਰੇ ਰਹਿਣ ਤੋਂ ਬਾਅਦ ਉਹਦੇ ਪਿਓ ਨੂੰ ਇਹ ਲੱਗਦਾ ਵੀ ਮੇਰੀ ਧੀ ਹੁਣ ਮੁਟਿਆਰ ਹੋ ਗਈ, ਚੱਲ ਮੈਂ ਇਹਦਾ ਵਿਆਹ ਕਰ ਦੇਵਾਂ। ਗੁੱਡੀ ਦੇ ਵਾਸਤੇ ਇੱਕ ਮੁੰਡਾ ਵੇਖਿਆ ਜਾਂਦਾ ਅਤੇ ਉਹਦਾ ਰਿਸ਼ਤਾ ਪੱਕਾ ਹੋ ਜਾਂਦਾ। ਉਸ ਤੋਂ ਬਾਅਦ ਵਿਆਹ ਦਾ ਦਿਨ ਬੰਨ੍ਹ ਲਿਆ ਜਾਂਦਾ। ਗੁੱਡੀ ਨੇ ਚਾਈਂ ਚਾਈਂ ਆਪਣੇ ਵਿਆਹ ਦੀਆਂ ਤਿਆਰੀਆਂ ਕੀਤੀਆਂ। ਸਾਰੇ ਪਰਿਵਾਰ ਨੂੰ ਖੁਸ਼ੀ ਸੀ ਵੀ ਚਲੋ ਪਿਓ ਨੂੰ ਤਾਂ ਇਹ ਹੁੰਦਾ ਵੀ ਮੇਰੀ ਧੀ ਆਪਣੀ ਇੱਜ਼ਤ ਲੈ ਕੇ ਆਪਣੇ ਘਰ ਚਲੀ ਜਾਵੇ, ਵੀ ਮੇਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਖਤਮ ਹੋਵੇ। ਚਲੋ ਭਾਈ ਗੁੱਡੀ ਦੇ ਵਿਆਹ ਦਾ ਦਿਨ ਆ ਜਾਂਦਾ। ਗੁੱਡੀ ਨੂੰ ਚਾਅ ਹੁੰਦਾ, ਹਰ ਇੱਕ ਨੂੰ ਹੀ ਚਾਅ ਹੁੰਦਾ ਆਪਣੇ ਵਿਆਹ ਦਾ। ਚਲੋ ਗੁੱਡੀ ਦਾ ਪਿਓ ਆ ਜਿਹੜਾ ਭੱਜਿਆ ਭੱਜਿਆ ਫਿਰਦਾ, ਕੰਮ ਕਰਦਾ। ਉਹਨੂੰ ਇਹ ਆ ਕਿ ਬਰਾਤ ਆਉਣ ਵਾਲੀ ਆ, ਕੋਈ ਕਮੀ ਨਾ ਰਹੇ। ਗੁੱਡੀ ਦਾ ਭਰਾ, ਸਾਰਾ ਪਰਿਵਾਰ, ਰਿਸ਼ਤੇਦਾਰ ਰਲ ਮਿਲ ਕੇ ਕੰਮ ਕਰ ਰਹੇ ਆ। ਗੁੱਡੀ ਲਾਲ ਸੂਹੇ ਜੋੜੇ ਦੇ ਵਿੱਚ ਬਹੁਤ ਸੋਹਣੀ ਲੱਗ ਰਹੀ ਆ। ਬਰਾਤ ਦੀ ਉਡੀਕ ਹੋ ਰਹੀ ਆ। ਜਦੋਂ ਬਰਾਤ ਆਉਂਦੀ ਆ ਤਾਂ ਸਾਰੇ ਭੱਜੇ ਭੱਜੇ ਬਰਾਤ ਦਾ ਸਵਾਗਤ ਕਰਨ ਜਾਂਦੇ ਆ, ਤਾਂ ਅਚਾਨਕ ਗੁੱਡੀ ਦੇ ਪਿਓ ਦੇ ਸੀਨੇ ਦੇ ਵਿੱਚ ਇਹੋ ਜਿਹਾ ਦਰਦ ਉੱਠਦਾ ਕਿ ਉਹ ਬੇਹੋਸ਼ ਹੋ ਜਾਂਦਾ, ਉਹਦੇ ਬਹੁਤ ਤੇਜ਼ ਦਰਦ ਹੁੰਦਾ। ਚਲੋ ਮਿਲਣੀਆਂ ਵਗੈਰਾ ਹੋ ਰਹੀਆਂ ਇੱਕ ਪਾਸੇ, ਚਲੋ ਇਹ ਸੀ ਨਾ ਵੀ ਸ਼ਗਨ ਹੋ ਰਿਹਾ, ਉਹਨੂੰ ਇੱਕ ਪਾਸੇ ਲਿਜਾ ਕੇ ਕਮਰੇ ਦੇ ਵਿੱਚ ਮੰਜੇ 'ਤੇ ਲਟਾਇਆ ਜਾਂਦਾ। ਜਦੋਂ ਉਹਦੀ ਹਾਲਤ ਨੂੰ ਵੇਖਿਆ ਜਾਂਦਾ, ਉਹਨੂੰ ਪਸੀਨਾ ਜ਼ਿਆਦਾ ਆ ਜਾਂਦਾ। ਇੱਕ ਗੱਡੀ ਕੱਢੀ ਜਾਂਦੀ ਹੈ ਅਤੇ ਉਹਨੂੰ ਗੱਡੀ ਦੇ ਵਿੱਚ ਪਾ ਕੇ ਜਦੋਂ ਹਸਪਤਾਲ ਲਿਜਾਇਆ ਜਾਂਦਾ ਤਾਂ ਡਾਕਟਰ ਆ ਜਿਹੜੇ ਉਹਨੂੰ ਮ੍ਰਿਤਕ ਐਲਾਨ ਦਿੰਦੇ ਆ।
ਇੱਕ ਪਾਸੇ ਗੁੱਡੀ ਦਾ ਵਿਆਹ ਧਰਿਆ ਹੋਇਆ ਤੇ ਦੂਜੇ ਪਾਸੇ ਉਹਦੀ ਜ਼ਿੰਦਗੀ ਹੈ ਜਿਹੜੀ, ਉਹਦੇ 'ਚ ਹਨੇਰਾ ਆ ਗਿਆ। ਜਿਹੜੇ ਪਿਓ ਨੇ ਆਪਣੀ ਧੀ ਨੂੰ ਚਾਵਾਂ ਲਾਡਾਂ ਨਾਲ ਪਾਲਿਆ ਸੀ ਤੇ ਉਹਦੇ ਵਿਆਹ ਦੇ ਦਿਨ ਹੀ ਉਹਦੀ ਮੌਤ ਹੋ ਜੇ। ਚਲੋ ਰਿਸ਼ਤੇਦਾਰ, ਸਕੇ ਸੰਬੰਧੀ, ਸਿਆਣੇ ਬੰਦਿਆਂ ਨੇ ਸਲਾਹ ਕੀਤੀ ਵੀ ਹੁਣ ਬਰਾਤ ਤਾਂ ਮੋੜੀ ਨਹੀਂ ਜਾਂਦੀ, ਘਰੇ ਬਰਾਤ ਆਈ ਆ, ਵੀ ਤੁਸੀਂ ਐਂ ਕਰੋ ਵੀ ਫਟਾਫਟ ਕੁੜੀ ਦੇ ਆਨੰਦ ਕਰਕੇ ਤੋਰੋ, ਵੀ ਚਲੋ ਸਾਰੇ ਵਿਹਾਰ ਵਹੂਰ ਬਾਅਦ ਦੇ ਵਿੱਚ ਹੋ ਜਾਣਗੇ, ਕਿਉਂਕਿ ਜੇ ਕਿਤੇ ਐਮਰਜੈਂਸੀ ਆ ਜੇ ਤਾਂ ਇਦਾਂ ਹੀ ਹੁੰਦਾ। ਚਲੋ ਭਾਈ ਗੁੱਡੀ ਨੂੰ ਪਤਾ ਲੱਗ ਜਾਂਦਾ, ਗੁੱਡੀ ਰੋਂਦੀ ਆ, ਰਿਸ਼ਤੇਦਾਰ ਉਹਨੂੰ ਦਿਲਾਸੇ ਦਿੰਦੇ ਆ, ਉਹਦੀ ਮਾਂ ਵੀ ਉਹਨੂੰ ਦਿਲਾਸੇ ਦਿੰਦੀ ਆ। ਇੱਕ ਪਾਸੇ ਗੁੱਡੀ ਦੇ ਪਿਓ ਦੀ ਲਾਸ਼ ਪਈ ਹੁੰਦੀ ਆ ਤੇ ਦੂਜੇ ਪਾਸੇ ਗੁੱਡੀ ਦੇ ਆਨੰਦ ਕਾਰਜ ਹੋ ਰਹੇ ਹੁੰਦੇ ਆ। ਪਹਿਲਾਂ ਹੀ ਗੁੱਡੀ ਵੈਰਾਗ ਦੇ ਵਿੱਚ ਸੀ, ਕਿਉਂਕਿ ਉਹ ਆਪਣੇ ਪਿਓ ਦਾ ਘਰ ਛੱਡ ਕੇ ਜਾ ਰਹੀ ਸੀ ਤੇ ਉੱਤੋਂ ਇਹ ਹਾਲਾਤ। ਬਸ ਗੁੱਡੀ ਦੀ ਜੋ ਹਾਲਤ ਸੀ ਉਹ ਬਿਆਨ ਕਰਨ ਯੋਗ ਨਹੀਂ ਸੀ, ਕਿਉਂਕਿ ਉਹਨੇ ਆਨੰਦ ਕਾਰਜ ਲਾਵਾਂ ਤਾਂ ਉਹਦੀਆਂ ਹੋਈਆਂ, ਪਰ ਉਹਦੇ ਦਿਲ ਨੂੰ ਜੋ ਉਹਦੇ ਅੰਦਰੋਂ ਦੁੱਖ ਆ ਰਿਹਾ ਸੀ, ਉਹਦਾ ਗਲ ਦੁੱਖ ਨਾਲ ਭਰ ਰਿਹਾ ਸੀ, ਉਹ ਬਿਆਨ ਨਹੀਂ ਕਰ ਸਕਦੇ ਆਪਾਂ। ਲਾਵਾਂ ਹੋ ਜਾਂਦੀਆਂ, ਉਸ ਤੋਂ ਬਾਅਦ ਫਟਾਫਟ ਰੋਟੀ ਖਵਾ ਕੇ ਬਰਾਤ ਨੂੰ, ਇਸੇ ਤਰ੍ਹਾਂ ਹੀ ਬਰਾਤ ਚੁੱਪ ਚਪੀਤੇ ਮੁੜ ਜਾਂਦੀ ਆ। ਕਿੱਥੇ ਤਾਂ ਬਰਾਤ ਵਾਲੇ ਢੋਲ ਲੈ ਕੇ ਆਏ ਸੀ, ਨੱਚਣਾ ਕੁੱਦਣਾ ਸੀ, ਪਰ ਸਾਰਾ ਕੁਛ ਆ ਜਿਹੜਾ ਉਹ ਬੰਦ ਕਰ ਦਿੱਤਾ ਜਾਂਦਾ। ਗੁੱਡੀ ਨੂੰ ਉਹਦੇ ਸਹੁਰੇ ਘਰ ਤੋਰ ਦਿੱਤਾ ਜਾਂਦਾ। ਜਦੋਂ ਗੁੱਡੀ ਡੋਲੀ ਦੇ ਵਿੱਚ ਬਹਿੰਦੀ ਆ ਤਾਂ ਉਹਦੀਆਂ ਚੀਕਾਂ ਜਿਹੜੀਆਂ ਉਹ ਸੁਣਨ ਵਾਲੀਆਂ ਸੀ, ਕਿਉਂਕਿ ਉਹਦੀਆਂ ਚੀਕਾਂ ਦੇ ਵਿੱਚ ਸਿਰਫ ਸਹੁਰੇ ਘਰ ਜਾਣ ਦਾ ਵੈਰਾਗ ਨਹੀਂ, ਉਹਦੇ ਪਿਓ ਦੀ ਮੌਤ ਦਾ ਵੀ ਵੈਰਾਗ ਸੀ, ਵੀ ਕਿੰਨੀ ਮਜਬੂਰ ਹੋ ਸਕਦੀ ਆ ਉਹ ਕੁੜੀ, ਕਿੰਨੀ ਮਜਬੂਰ ਹੋਊਗੀ ਵੀ ਉਹਦੇ ਪਿਓ ਦੀ ਲਾਸ਼ ਦੇ ਪਏ ਹੋਏ ਉਹਨੂੰ ਆਪਣਾ ਆਨੰਦ ਕਾਰਜ ਕਰਾਉਣੇ ਪਏ। ਭਾਵੇਂ ਚਲੋ ਆਪਾਂ ਨੂੰ ਇਸ ਗੱਲ ਦਾ ਵੈਰਾਗ ਹੁੰਦਾ ਸਹੁਰੇ ਘਰ ਜਾਂਦੀਆਂ ਕੁੜੀਆਂ, ਪਰ ਇੱਕ ਖੁਸ਼ੀ ਵੀ ਹੁੰਦੀ ਆ, ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਆ। ਪਰ ਗੁੱਡੀ ਦੀ ਖੁਸ਼ੀ ਹੈ ਜਿਹੜੀ ਸਾਰੀ ਹੀ ਮਿੱਟੀ 'ਚ ਮਿਲ ਜਾਂਦੀ ਆ। ਗੁੱਡੀ ਸਹੁਰੇ ਘਰ ਚਲੀ ਜਾਂਦੀ ਆ। ਅਗਲੇ ਦਿਨ ਗੁੱਡੀ ਰੋਂਦੀ ਕੁਰਲਾਉਂਦੀ ਆਪਣੇ ਪਿਓ ਦੇ ਸੰਸਕਾਰ 'ਤੇ ਆਉਂਦੀ ਆ। ਉਹਦੇ ਪਿਓ ਦਾ ਸੰਸਕਾਰ ਕਰ ਦਿੱਤਾ ਜਾਂਦਾ। ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਗੁੱਡੀ ਨੇ ਖੁਸ਼ੀਆਂ ਨਾਲ ਕਰਨੀ ਸੀ, ਉਹ ਬਹੁਤ ਵੱਡੇ ਦੁੱਖ ਨਾਲ ਹੋਈ। ਚਲੋ ਸਮਾਂ ਲੰਘਦਾ, ਕਹਿੰਦੇ ਅੱਜ ਹੋਰ ਸਵੇਰੇ ਹੋਰ। ਹੌਲੀ ਹੌਲੀ ਗੁੱਡੀ ਆ ਜਿਹੜੀ ਇਸ ਦਰਦ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੀ ਆ, ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਬਿਜੀ ਹੋ ਜਾਂਦੀ ਆ। ਸਮਾਂ ਲੰਘਦਾ, ਗੁੱਡੀ ਦੇ ਵਿਆਹ ਦੇ ਇੱਕ ਸਾਲ ਬਾਅਦ ਉਹਦੀ ਕੁੱਖੋਂ ਇੱਕ ਬੇਟੀ ਦਾ ਜਨਮ ਹੁੰਦਾ। ਤੇ ਜਿਹੜਾ ਗੁੱਡੀ ਦਾ ਘਰ ਵਾਲਾ ਸੀ ਉਹ ਬਹੁਤ ਸਮਝਦਾਰ ਮੁੰਡਾ ਸੀ। ਉਹ ਨਾ ਗੁੱਡੀ ਦਾ ਬਹੁਤ ਖਿਆਲ ਰੱਖਦਾ ਸੀ। ਇੱਕ ਤਾਂ ਉਹਨੇ ਦਰਦ ਵੇਖਿਆ ਸੀ ਗੁੱਡੀ ਦਾ ਜਿੱਦਣ ਵਿਆਹ ਵਾਲੇ ਦਿਨ, ਉਸ ਤੋਂ ਬਾਅਦ ਉਹਨੂੰ ਇਹ ਹੁੰਦਾ ਸੀ ਵੀ ਗੁੱਡੀ ਨੂੰ ਇਹ ਨਾ ਲੱਗੇ ਵੀ ਮੇਰੇ ਪਿਓ ਦੀ ਕਮੀ ਨਾ ਉਹਨੂੰ ਮੈਂ ਉਹਦੇ ਪਿਓ ਦੀ ਕਮੀ ਨਾ ਉਹਨੂੰ ਮਹਿਸੂਸ ਹੋਵੇ। ਬਹੁਤ ਸਿਆਣਾ ਤੇ ਸਮਝਦਾਰ ਮੁੰਡਾ ਸੀ। ਤੇ ਜਦੋਂ ਗੁੱਡੀ ਦੀ ਕੁੱਖੋਂ ਇੱਕ ਕੁੜੀ ਦਾ ਜਨਮ ਹੋਇਆ ਤਾਂ ਪਰਿਵਾਰ ਦੇ ਵਿੱਚੋਂ ਕਿਸੇ ਨੇ ਵੀ ਸੋਗ ਨਾ ਕੀਤਾ, ਸਾਰਿਆਂ ਨੇ ਖੁਸ਼ੀ ਮਨਾਈ। ਗੁੱਡੀ ਨੂੰ ਵੀ ਖੁਸ਼ੀ ਹੋਈ। ਉਹਨੇ ਸੋਚਿਆ ਵੀ ਚਲੋ ਮੇਰੀ ਧੀ ਆ ਗਈ ਹੈ ਨਾ, ਵੱਡੀ ਹੋਊਗੀ, ਮੇਰੇ ਦੁੱਖ ਸੁੱਖ ਸੁਣੂਗੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ।
ਮਤਲਬ ਫਿਰ ਗੁੱਡੀ ਦੁਬਾਰਾ ਸਾਲ ਬਾਅਦ ਪ੍ਰੈਗਨੈਂਟ ਹੁੰਦੀ ਆ ਤੇ ਗੁੱਡੀ ਦੇ ਘਰ ਵਾਲਾ ਹੁੰਦਾ ਜਿਹੜਾ, ਉਹ ਕਿਤੇ ਬਾਹਰ ਕੰਮ ਕਰਦਾ ਹੁੰਦਾ। ਉਹ ਕਹਿੰਦਾ ਕਿ ਹੁਣ ਮੈਨੂੰ ਛੁੱਟੀ ਨਹੀਂ ਮਿਲ ਸਕਦੀ, ਮੈਂ ਆ ਨਹੀਂ ਸਕਦਾ, ਵੀ ਜਦੋਂ ਵੀ ਡਿਲੀਵਰੀ ਹੋਊਗੀ ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਉਦੋਂ ਆਊਂਗਾ। ਚਲੋ ਗੁੱਡੀ ਦੀ ਦੂਜੀ ਡਿਲੀਵਰੀ ਦਾ ਸਮਾਂ ਨੇੜੇ ਹੁੰਦਾ ਤੇ ਜਿੱਦਣ ਗੁੱਡੀ ਦੀ ਡਿਲੀਵਰੀ ਹੁੰਦੀ ਆ, ਉਹਦੇ ਕੁੱਖੋਂ ਇੱਕ ਹੋਰ ਬੇਟੀ ਹੁੰਦੀ ਆ। ਗੁੱਡੀ ਦੇ ਘਰ ਵਾਲੇ ਨੂੰ ਫੋਨ ਕੀਤਾ ਜਾਂਦਾ, ਉਹ ਭੱਜਿਆ ਭੱਜਿਆ ਆਉਂਦਾ ਤੇ ਆ ਕੇ ਉਹ ਗੁੱਡੀ ਨੂੰ ਕਹਿੰਦਾ, ਗੁੱਡੀ, ਇਸ ਗੱਲ ਦਾ ਨਾ ਫਿਕਰ ਨਾ ਕਰੀਂ ਕਿ ਆਪਣੇ ਕੁੜੀਆਂ ਦੋ ਹੋ ਗਈਆਂ, ਕੁਛ ਨਹੀਂ ਹੁੰਦਾ, ਇਹ ਆਪਦੇ ਕਰਮ ਲਿਖਾ ਕੇ ਲਿਆਈਆਂ ਨੇ, ਮੈਨੂੰ ਕੋਈ ਉਹ ਨਹੀਂ ਵੀ ਇਹਦੇ ਨਾਲ ਮੈਂ ਪਿਆਰ ਘੱਟ ਕਰੂੰ, ਦੋਨਾਂ ਕੁੜੀਆਂ ਨੂੰ ਬਰਾਬਰ ਦਾ ਪਿਆਰ ਕਰਾਂਗੇ। ਚਲੋ ਗੁੱਡੀ ਨੂੰ ਵੀ ਥੋੜ੍ਹਾ ਹੌਸਲਾ ਹੁੰਦਾ। ਦੋ ਤਿੰਨ ਮਹੀਨਿਆਂ ਦੀ ਹੋ ਜਾਂਦੀ ਆ ਕੁੜੀ ਤੇ ਗੁੱਡੀ ਤੇ ਦੁੱਖਾਂ ਦਾ ਪਹਾੜ ਟੁੱਟਣ ਵਾਲਾ ਹੁੰਦਾ। ਗੁੱਡੀ ਦੇ ਘਰ ਵਾਲਾ ਜਿਹੜੀ ਫੈਕਟਰੀ ਦੇ ਵਿੱਚ ਕੰਮ ਕਰਦਾ ਹੁੰਦਾ, ਅਚਾਨਕ ਉੱਥੇ ਕਿਸੇ ਮਸ਼ੀਨ ਦੀ ਖਰਾਬੀ ਕਰਕੇ ਮਸ਼ੀਨ ਦੇ ਵਿੱਚ ਉਹ ਆ ਜਾਂਦਾ, ਮਸ਼ੀਨ ਫਟ ਜਾਂਦੀ ਆ ਤੇ ਗੁੱਡੀ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਆ। ਜਦੋਂ ਗੁੱਡੀ ਨੂੰ ਆਪਣੇ ਘਰ ਵਾਲੇ ਦੇ ਘਰ ਵਾਲੇ ਦੀ ਮੌਤ ਦੀ ਖਬਰ ਮਿਲਦੀ ਆ ਤਾਂ ਗੁੱਡੀ ਆ ਜਿਹੜੀ ਉਹ ਰੋਂਦੀ ਰੋਂਦੀ ਧਾਹ ਨਹੀਂ ਧਰਦੀ, ਕਿਉਂਕਿ ਜਿਹੜੇ ਦੁੱਖ ਦੇ ਵਿੱਚੋਂ ਉਹ ਮਸਾਂ ਬਾਹਰ ਆਈ ਸੀ, ਓਡਾ ਹੀ ਦੁੱਖ ਉਹਨੂੰ ਅੱਗੇ ਦਿਸ ਰਿਹਾ ਸੀ। ਉਹ ਸੋਚਦੀ ਸੀ, ਮੇਰੀਆਂ ਦੋ ਧੀਆਂ, ਮੈਂ ਦੋਨਾਂ ਧੀਆਂ ਦਾ ਪਾਲਣ ਪੋਸ਼ਣ ਕਿਵੇਂ ਕਰੂੰ, ਮੈਂ ਤਾਂ ਪਹਿਲਾਂ ਵਾਲੇ ਦੁੱਖ ਚੋਂ ਨਹੀਂ ਸੀ ਹਜੇ ਉੱਭਰੀ। ਬਹੁਤ ਰੋਂਦੀ ਆ। ਗੁੱਡੀ ਦਾ ਸਾਰਾ ਪਰਿਵਾਰ ਰੋਣ ਕੁਰਲਾਉਣ ਪੈ ਜਾਂਦਾ, ਰਿਸ਼ਤੇਦਾਰ ਇਕੱਠੇ ਹੁੰਦੇ ਆ। ਚਲੋ ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ ਨੇ। ਸਵਾ ਮਹੀਨੇ ਬਾਅਦ ਰਿਸ਼ਤੇਦਾਰ ਤੇ ਹੋਰ ਸਿਆਣੇ ਬੰਦੇ ਪਿੰਡ ਦੇ ਸੋਚਦੇ ਆ ਵੀ ਦੋ ਧੀਆਂ ਦੀ ਮਾਂ ਹੁਣ ਕਿੱਥੇ ਜਾਊਗੀ। ਛੋਟਾ ਇੱਕ ਮੁੰਡਾ ਸੀ ਗੁੱਡੀ ਦਾ ਦਿਓਰ। ਸਾਰਿਆਂ ਦੀ ਸਹਿਮਤੀ ਨਾਲ ਗੁੱਡੀ ਦਾ ਦਿਓਰ ਆ ਜਿਹੜਾ ਉਹਨੂੰ ਪੁੱਛ ਲਿਆ ਜਾਂਦਾ ਤੇ ਗੁੱਡੀ ਦਾ ਵਿਆਹ ਉਹਦੇ ਦਿਓਰ ਨਾਲ ਕਰ ਦਿੱਤਾ ਜਾਂਦਾ। ਚਲੋ ਗੁੱਡੀ ਨੇ ਮਨ ਸਮਝਾਇਆ ਤੇ ਗੁੱਡੀ ਦਾ ਦਿਓਰ ਸੀ ਜਿਹੜਾ ਉਹ ਗੁੱਡੀ ਦਾ ਬਹੁਤ ਖਿਆਲ ਰੱਖਦਾ, ਉਹਦੀਆਂ ਧੀਆਂ ਦਾ ਬਹੁਤ ਖਿਆਲ ਰੱਖਦਾ। ਗੁੱਡੀ ਨੂੰ ਆਪਣੇ ਦਿਓਰ ਨਾਲ ਫਿਲਹਾਲ ਕੋਈ ਐ ਨਹੀਂ ਸੀ ਕਿ ਉਹਨੂੰ ਪਤੀ ਮੰਨਣ ਲਈ ਉਹਨੂੰ ਔਖਾ ਲੱਗ ਰਿਹਾ ਸੀ। ਉਹ ਸੋਚਦੀ ਸੀ ਵੀ ਜਿਹੜਾ ਮੇਰਾ ਬੰਦਾ ਮੇਰੇ ਖਾਤਰ ਕਮਾਈ ਕਰਦਾ ਸੀ, ਮੇਰੀਆਂ ਧੀਆਂ ਦਾ ਪਿਓ ਸੀ, ਉਹ ਮੈਨੂੰ ਛੱਡ ਕੇ ਚਲਿਆ ਗਿਆ, ਵੀ ਮੈਂ ਇੰਨੀ ਛੇਤੀ ਕਿਵੇਂ ਦੂਜੇ ਬੰਦੇ ਨੂੰ ਹਨਾ ਆਪਣਾ ਪਤੀ ਮੰਨ ਲਾਂ। ਪਰ ਗੁੱਡੀ ਦਾ ਜੋ ਦਿਓਰ ਸੀ ਬਹੁਤ ਸਿਆਣਾ ਤੇ ਸਮਝਦਾਰ ਸੀ, ਆਪਣੇ ਭਰਾ ਵਾਂਗੂ ਸਬਰ ਵਾਲਾ ਬੰਦਾ ਸੀ। ਜਦੋਂ ਗੁੱਡੀ ਦਾ ਦਿਓਰ ਉਹਦੀਆਂ ਧੀਆਂ ਨੂੰ ਪਿਆਰ ਕਰਦਾ, ਉਹਨਾਂ ਦਾ ਖਿਆਲ ਰੱਖਦਾ, ਤਾਂ ਹੌਲੀ-ਹੌਲੀ ਗੁੱਡੀ ਦੇ ਦਿਲ ਵਿੱਚ ਆਪਣੇ ਦਿਓਰ ਨੂੰ ਪਤੀ ਮੰਨਣ ਦਾ ਜੋ ਕਹਿ ਲਓ ਆਪਣੇ ਦਿਲ ਦੇ ਵਿੱਚ ਆ ਹੀ ਜਾਂਦੀ ਹੈ। ਉਹਦੇ ਦਿਲ ਦੇ ਵਿੱਚ ਇਹ ਹੋਇਆ ਵੀ ਕਿੰਨਾ ਖਿਆਲ ਰੱਖਦਾ ਮੇਰਾ ਵੀ ਤੇ ਮੇਰੀਆਂ ਧੀਆਂ ਦਾ ਵੀ। ਚਲੋ ਉਹਦੇ ਨਾਲ ਉਹਨੂੰ ਅਟੈਚਮੈਂਟ ਹੁੰਦੀ ਆ ਤੇ ਉਹਦਾ ਆਪਸ ਵਿੱਚ ਵਧੀਆ ਪਿਆਰ ਪੈ ਜਾਂਦਾ। ਤੇ ਉਹਦਾ ਦਿਓਰ ਮਤਲਬ ਉਹਦਾ ਪਤੀ ਉਹਨੂੰ ਇਹੀ ਕਹਿੰਦਾ ਵੀ ਗੁੱਡੀ, ਤੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਆਇਆ, ਦੇਖ ਉਹਨੂੰ ਮੈਂ ਘਟਾ ਤਾਂ ਨਹੀਂ ਸਕਦਾ, ਉਹਨੂੰ ਮੈਂ ਵੰਡਾ ਸਕਦਾ, ਪਰ ਮੇਰਾ ਇਹ ਵਾਅਦਾ ਵੀ ਮੇਰੇ ਨਾਲ ਜਾਂ ਮੇਰੇ ਕਰਕੇ ਤੈਨੂੰ ਕੋਈ ਔਖ ਨਹੀਂ ਹੋਊਗੀ। ਚਲੋ ਉਹਨਾਂ ਦੀ ਗ੍ਰਹਿਸਤੀ ਆ ਜਿਹੜੀ ਵਧੀਆ ਚੱਲਣ ਲੱਗਦੀ ਆ। ਗੁੱਡੀ ਹੌਲੀ ਹੌਲੀ ਪਿਛਲੇ ਦੁੱਖਾਂ ਨੂੰ ਭੁੱਲਦੀ ਜਾਂਦੀ ਆ ਤੇ ਹੁਣ ਗੁੱਡੀ ਆ ਜਿਹੜੀ ਉਹ ਤੀਸਰੀ ਵਾਰ ਪ੍ਰੈਗਨੈਂਟ ਹੁੰਦੀ ਆ ਤੇ ਹੁਣ ਉਹਦੀ ਕੁੱਖੋਂ ਉਹਦੇ ਦੂਸਰੇ ਪਤੀ ਦਾ ਬੇਟਾ ਜਨਮ ਲੈਂਦਾ।
ਘਰ ਦੇ ਵਿੱਚ ਬੇਟਾ ਹੁੰਦਾ, ਖੁਸ਼ੀਆਂ ਮਨਾਈਆਂ ਜਾਂਦੀਆਂ, ਸਾਰੇ ਲੋਕੀ ਕਹਿੰਦੇ ਆ ਵੀ ਚਲੋ ਦੋ ਧੀਆਂ ਸੀ ਢੱਕੀਆਂ ਗਈਆਂ। ਤੇ ਗੁੱਡੀ ਜਿਹੜੀ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਬਿਜੀ ਹੋ ਜਾਂਦੀ ਆ। ਕੁੜੀਆਂ ਥੋੜ੍ਹੀਆਂ ਵੱਡੀਆਂ ਹੁੰਦੀਆਂ, ਉਹਨਾਂ ਨੂੰ ਪੜ੍ਹਨ ਲਾ ਦਿੱਤਾ ਜਾਂਦਾ, ਮੁੰਡਾ ਛੋਟਾ ਹੁੰਦਾ, ਚਾਵਾਂ ਲਾਡਾਂ ਨਾਲ ਗੁੱਡੀ ਆਪਣੇ ਬੇਟੇ ਨੂੰ ਪਾਲਦੀ ਆ। ਜਦੋਂ ਉਹਦਾ ਬੇਟਾ ਗਿਆਰਾਂ ਮਹੀਨਿਆਂ ਦਾ ਹੁੰਦਾ, ਪੌਣੇ ਸਾਲ ਦਾ ਹੁੰਦਾ, ਤੇ ਉਹ ਸੋਚਦੇ ਆ ਵੀ ਇਹ ਸਾਲ ਦਾ ਹੋਣ ਵਾਲਾ, ਇਹਦਾ ਜਨਮ ਦਿਨ ਮਨਾਵਾਂਗੇ। ਗੁੱਡੀ ਦੇ ਮੁੰਡੇ ਦਾ ਜਨਮ ਦਿਨ ਆਉਂਦਾ, ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਹੁੰਦੀ ਆ, ਕੁੜੀਆਂ ਵੀ ਕਹਿੰਦੀਆਂ ਸਾਡੇ ਭਰਾ ਦਾ ਜਨਮ ਦਿਨ ਆ, ਵਧੀਆ ਤਿਆਰੀ ਕਰਦੇ ਆ। ਤੇ ਗੁੱਡੀ ਦਾ ਜਿਹੜਾ ਘਰ ਵਾਲਾ ਉਹ ਬਾਜ਼ਾਰ ਜਾਂਦਾ ਸਮਾਨ ਲੈਣ ਲਈ, ਤੇ ਆਉਂਦੇ ਹੋਏ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਵੀ ਮੌਤ ਹੋ ਜਾਂਦੀ ਆ। ਜਿੱਦੇ ਵੀ ਗੁੱਡੀ ਦੇ ਘਰ ਦੇ ਵਿੱਚ ਕੋਈ ਖੁਸ਼ੀ ਦਾ ਦਿਨ ਹੁੰਦਾ, ਉਹ ਖੁਸ਼ੀ ਆ ਜਿਹੜੀ ਉਹ ਰੋਣਿਆਂ ਦੇ ਵਿੱਚ, ਹੌਂਕਿਆਂ ਦੇ ਵਿੱਚ ਹੀ ਬਦਲਦੀ ਆ। ਗੁੱਡੀ ਤੇ ਫਿਰ ਦੁੱਖਾਂ ਦਾ ਪਹਾੜ ਟੁੱਟਦਾ। ਗੁੱਡੀ ਇਸ ਵਾਰ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਪਾ ਰਹੀ ਸੀ, ਬਹੁਤ ਬੁਰਾ ਹਾਲ ਸੀ ਉਹਦਾ, ਰੋ ਰੋ ਕੇ ਬੁਰਾ ਹਾਲ ਸੀ। ਉਹ ਰੱਬ ਨੂੰ ਇਹੀ ਤਾਨੇ ਮਿਹਣੇ ਦਿੰਦੀ ਆ ਕਿ ਰੱਬਾ ਮੈਂ ਤੇਰਾ ਕੀ ਵਿਗਾੜਿਆ, ਜਿਹੜੇ ਤੂੰ ਮੈਨੂੰ ਦੁੱਖ ਦੇਣੇ ਆ ਤੂੰ ਇੱਕ ਵਾਰੀ 'ਚ ਦੇ ਦੇ, ਜਾਂ ਇਸ ਤੋਂ ਚੰਗਾ ਕਿ ਤੂੰ ਮੈਨੂੰ ਹੀ ਚੱਕ ਲਾ। ਮੈਂ ਇਸ ਦੁਨੀਆ ਤੇ ਸਭ ਤੋਂ ਦੁਖੀ ਔਰਤ ਹਾਂ, ਮੈਂ ਇਕੱਲੀ ਕਿਵੇਂ ਰਹੂੰਗੀ? ਜਦੋਂ ਵੀ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀ ਆਉਂਦੀ ਹੈ ਤਾਂ ਤੇਥੋਂ ਖੁਸ਼ੀ ਜਰੀ ਨਹੀਂ ਜਾਂਦੀ, ਫਿਰ ਤੂੰ ਖੁਸ਼ੀਆਂ ਦਿੰਨਾ ਹੀ ਕਿਉਂ ਆ? ਉਹਦੇ ਜਿਹੜੇ ਕਹਿ ਲਓ ਸੀਨਾ ਚੀਰਨ ਵਾਲੇ, ਦਿਲ ਦਿਲ ਚੀਰਨ ਵਾਲੇ ਜਿਹੜੇ ਬੋਲ ਹੁੰਦੇ ਆ, ਉਹ ਸੁਣ ਕੇ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ। ਤੇ ਗੁੱਡੀ ਆ ਜਿਹੜੀ ਉਹ ਬਹੁਤ ਰੋਂਦੀ ਆ, ਬਹੁਤ ਦੁਖੀ ਹੁੰਦੀ ਆ, ਪਰ ਉਹਦਾ ਵੱਸ ਨਹੀਂ ਚੱਲਦਾ, ਉਹ ਆਪਣੇ ਵਾਲ ਪੱਟ ਲੈਂਦੀ ਆ ਤੇ ਬਸ ਰੱਬ ਨੂੰ ਤਾਨੇ ਮਿਹਣੇ ਦਿੰਦੀ ਆ ਤੇ ਇੱਕ ਤਰ੍ਹਾਂ ਨਾਲ ਉਹ ਪਾਗਲ ਹੋ ਜਾਂਦੀ ਆ। ਵਾਰ-ਵਾਰ ਉਹਨੂੰ ਦਵਾਈਆਂ ਦਿੱਤੀਆਂ ਜਾਂਦੀਆਂ, ਇੰਜੈਕਸ਼ਨ ਲਾਏ ਜਾਂਦੇ ਆ। ਜਿੰਨਾ ਟਾਈਮ ਉਹ ਸੁੱਤੀ ਰਹਿੰਦੀ ਆ ਠੀਕ ਆ, ਜਦੋਂ ਉਹ ਉੱਠਦੀ ਆ ਉਹ ਫਿਰ ਇੱਦਾਂ ਹੀ ਰੋਣ ਲੱਗ ਜਾਂਦੀ ਆ। ਕੋਈ ਉਹਨੂੰ ਆਪਣੇ ਬੱਚਿਆਂ ਦਾ ਖਿਆਲ ਨਹੀਂ ਸੀ, ਕੋਈ ਉਸਨੂੰ ਆਪਣਾ ਖਿਆਲ ਨਹੀਂ ਸੀ। ਚਲੋ ਕਹਿੰਦੇ ਆ ਕਿ ਸਮਾਂ ਗੁਜ਼ਰਦਾ ਰਹਿੰਦਾ, ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ। ਜੇ ਮਾੜਾ ਸਮਾਂ ਉਹ ਵੀ ਗੁਜ਼ਰ ਜਾਂਦਾ, ਠੀਕ ਆ, ਉਹ ਔਖਾ ਗੁਜ਼ਰਦਾ, ਤੇ ਜੇ ਚੰਗਾ ਗੁਜ਼ਰ ਉਹਨੇ ਵੀ ਜਾਣਾ ਹੁੰਦਾ। ਸਮਾਂ ਗੁਜ਼ਰਦਾ ਰਹਿੰਦਾ, ਆਪਣੀ ਚਾਲ ਚੱਲਦਾ। ਤੇ ਗੁੱਡੀ ਆ ਜਿਹੜੀ ਉਹ ਆਪਣੇ ਬੱਚਿਆਂ ਦੇ ਵਿੱਚ ਆਪਣਾ ਫਿਊਚਰ ਵੇਖਦੀ ਆ। ਉਹ ਸੋਚਦੀ ਆ ਵੀ ਇਹਨਾਂ ਦਾ ਤਾਂ ਕੋਈ ਕਸੂਰ ਨਹੀਂ, ਇਹਨਾਂ ਖਾਤਰ ਤਾਂ ਮੈਂ ਜਿਉਂਦੀ ਆ ਨਾ, ਮੈਂ ਜਿਉਂਦੀ ਨਹੀਂ ਮਰ ਸਕਦੀ, ਜਿਹੜੇ ਮਰ ਗਏ ਉਹੀ ਖਹਿੜਾ ਛੁਡਾ ਗਏ। ਉਹ ਆਪਣੀਆਂ ਧੀਆਂ ਨੂੰ ਬੜੇ ਪਿਆਰ ਨਾਲ ਪਾਲਦੀ ਆ, ਉਹ ਲੋਕਾਂ ਦੇ ਕੱਪੜੇ ਸਿਉਂਦੀ ਆ। ਗੁੱਡੀ ਦੇ ਸੱਸ ਸਹੁਰਾ ਵੀ ਉਹਦਾ ਖਿਆਲ ਰੱਖਦੇ ਆ। ਚਲੋ ਕੱਪੜੇ ਸਿਉਂ ਸਿਉਂ ਕੇ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਆ। ਬੱਚੇ ਆ ਜਿਹੜੇ ਵੱਡੇ ਹੋ ਜਾਂਦੇ ਆ। ਜਦੋਂ ਵੱਡੇ ਹੁੰਦੇ ਆ, ਕੁੜੀ ਗੁੱਡੀ ਦੀ ਵੱਡੀ ਹੁੰਦੀ ਆ ਤੇ ਉਹ ਪਲੱਸ ਟੂ ਕਰਦੀ ਆ, ਉਸ ਤੋਂ ਬਾਅਦ ਉਹ ਆਈਲੈਟਸ ਕਰ ਲੈਂਦੀ ਆ। ਤੇ ਉਦੋਂ ਚਲੋ ਗੁੱਡੀ ਦੇ ਜਿਹੜਾ ਸਹੁਰਾ ਸੀ ਉਹਦੇ ਕੋਲੇ ਹੈਗੀ ਸੀ ਜ਼ਮੀਨ, ਉਹਨੇ ਪੈਸੇ ਲਾਏ ਤੇ ਗੁੱਡੀ ਦੀ ਕੁੜੀ ਆ ਜਿਹੜੀ ਉਹ ਕੈਨੇਡਾ ਚਲੀ ਜਾਂਦੀ ਆ। ਤੇ ਅਗਲੇ ਸਾਲ ਜਿਹੜੀ ਛੋਟੀ ਕੁੜੀ ਆ ਉਹ ਵੀ ਪਲੱਸ ਟੂ ਕਰਕੇ ਫਿਰ ਆਈਲੈਟਸ ਹੀ ਕਰ ਲੈਂਦੀ ਆ, ਉਹ ਵੀ ਕੈਨੇਡਾ ਚਲੀ ਜਾਂਦੀ ਆ। ਦੋਨਾਂ ਭੈਣਾਂ ਜਾ ਕੇ ਕੈਨੇਡਾ ਦੇ ਵਿੱਚ ਵਧੀਆ ਕਮਾਈ ਕਰਦੀਆਂ ਨੇ, ਆਪਣੀ ਮਾਂ ਵਾਸਤੇ ਵਧੀਆ ਘਰ ਬਣਵਾਉਂਦੀਆਂ, ਦਾਦੇ ਦਾਦੀ ਦਾ ਖਿਆਲ ਰੱਖਦੀਆਂ। ਤੇ ਗੁੱਡੀ ਹੁਣ ਥੋੜ੍ਹੀ ਹੌਸਲੇ 'ਚ ਹੁੰਦੀ ਆ ਵੀ ਚੱਲ ਜੋ ਦੁੱਖ ਆਉਣੇ ਸੀ ਆ ਗਏ, ਵੀ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਸੁੱਖਾਂ ਦਾ ਟਾਈਮ ਆ।
ਚਲੋ ਗੁੱਡੀ ਦਾ ਮੁੰਡਾ ਜਿਹੜਾ ਉਹ ਵੀ ਪੜ੍ਹਦਾ ਹੁੰਦਾ, ਗੱਭਰੂ ਹੋ ਜਾਂਦਾ। ਪਰ ਇੱਕ ਦਿਨ ਗੁੱਡੀ ਨੂੰ ਖਬਰ ਮਿਲਦੀ ਆ ਵੀ ਜਿਹੜਾ ਉਹਦਾ ਬੇਟਾ ਉਹ ਨਾ ਗਲਤ ਸੰਗਤ ਦੇ ਵਿੱਚ ਰਲਦਾ, ਗਲਤ ਮੁੰਡਿਆਂ ਨਾਲ ਰਲਦਾ। ਗੁੱਡੀ ਇੱਕ ਦਿਨ ਜਾਂਦੀ ਆ ਉਹਦੇ ਪਿੱਛੇ ਤੇ ਉਹ ਵੇਖਦੀ ਆ ਵੀ ਵਧੀਆ ਟੋਲੀ 'ਚ ਨਹੀਂ ਰਲਦਾ। ਗੁੱਡੀ ਉਹਦੀ ਬਾਂਹ ਫੜ ਕੇ ਘਰੇ ਲਿਆਉਂਦੀ ਆ ਤੇ ਘਰ ਲਿਆ ਕੇ ਉਹਨੂੰ ਸਮਝਾਉਂਦੀ ਆ ਕਿ ਪੁੱਤ ਦੇਖ, ਮੈਂ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ, ਮੈਂ ਨਹੀਂ ਚਾਹੁੰਦੀ ਕਿ ਤੂੰ ਕੋਈ ਇਹੋ ਜਿਹਾ ਕੰਮ ਕਰੇ ਜਿਹਦੇ ਕਰਕੇ ਤੇਰੀ ਜ਼ਿੰਦਗੀ ਖਰਾਬ ਹੋਵੇ। ਉਸ ਤੋਂ ਬਾਅਦ ਗੁੱਡੀ ਆ ਜਿਹੜੀ ਆਪਣੇ ਪੁੱਤਰ ਤੇ ਕੰਟਰੋਲ ਕਰਦੀ ਆ, ਉਹ ਕਿਸੇ ਨਾਲ ਵੀ ਉਹਨੂੰ ਰਲਣ ਨਹੀਂ ਦਿੰਦੀ। ਉਹ ਪੜ੍ਹਨ ਜਾਂਦਾ, ਘਰ ਆਉਂਦਾ ਤੇ ਉਹਨੂੰ ਘਰੇ ਹੀ ਰੱਖਦੀ ਆ। ਉਸ ਤੋਂ ਬਾਅਦ ਗੁੱਡੀ ਦੀਆਂ ਧੀਆਂ ਜਿਹੜੀਆਂ ਉਹ ਆਪਣੇ ਭਰਾ ਨੂੰ ਕਹਿੰਦੀਆਂ ਵੀ ਤੂੰ ਸਾਡੇ ਕੋਲ ਆ ਜਾ, ਅਸੀਂ ਤੇਰੀ ਫਾਈਲ ਲਾ ਦਿੰਦੀਆਂ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਆਉਣਾ, ਮੈਂ ਤਾਂ ਅਮਰੀਕਾ ਜਾਣਾ। ਉਹਨਾਂ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ ਪਰ ਉਹ ਨਾ ਮੰਨਿਆ। ਚਲ ਗੁੱਡੀ ਉਹਨਾਂ ਨੂੰ ਕਹਿੰਦੀ ਹੈ ਵੀ ਕੋਈ ਨਾ, ਮੈਂ ਹੌਲੀ ਹੌਲੀ ਮਨਾ ਲੂੰਗੀ। ਗੁੱਡੀ ਦੀਆਂ ਧੀਆਂ ਜਿਹੜੀਆਂ ਉਹ ਸੋਚਦੀਆਂ ਵੀ ਮਾਂ ਅਸੀਂ ਤੈਨੂੰ ਵੀ ਬੁਲਾ ਲਈਏ। ਗੁੱਡੀ ਦੇ ਸੱਸ ਸਹੁਰਾ ਜਿਹੜੇ ਇਸ ਦੁਨੀਆ ਤੋਂ ਚਲੇ ਜਾਂਦੇ ਆ, ਪਰ ਗੁੱਡੀ ਇਹ ਸੋਚਦੀ ਆ ਵੀ ਹੁਣ ਮੈਂ ਇਕੱਲੇ ਮੁੰਡੇ ਨੂੰ ਛੱਡ ਕੇ ਤੁਹਾਡੇ ਕੋਲ ਕਿਵੇਂ ਆਉਂਗੀ। ਉਹ ਕਹਿੰਦੀ ਕੋਈ ਨਾ ਪੁੱਤ, ਇਹਦਾ ਬਸ ਫਿਊਚਰ ਬਣ ਜੇ, ਫਿਰ ਮੈਂ ਤੁਹਾਡੇ ਕੋਲ ਹੀ ਰਹਿਣਾ, ਮੈਂ ਕਿੱਥੇ ਜਾਣਾ। ਚਲੋ ਸਮਾਂ ਗੁਜ਼ਰਦਾ, ਗੁੱਡੀ ਦੀਆਂ ਧੀਆਂ ਗੁੱਡੀ ਦਾ ਤੇ ਉਹਦੇ ਪੁੱਤ ਦਾ ਬਹੁਤ ਖਿਆਲ ਰੱਖਦੀਆਂ। ਪੈਸੇ ਦੀ ਕੋਈ ਕਮੀ ਨਹੀਂ ਸੀ, ਵਧੀਆ ਕੰਮ ਕਰਦੀਆਂ ਸੀ, ਪੀ ਆਰ ਹੋ ਗਈਆਂ ਸੀ। ਚਲੋ ਭਾਈ ਗੁੱਡੀ ਦਾ ਮੁੰਡਾ ਇੱਕ ਦਿਨ ਸੁੱਤਾ ਪਿਆ ਹੁੰਦਾ, ਰਾਤ ਦੇ ਦਸ ਕੁ ਵਜੇ ਹੁੰਦੇ ਆ ਤੇ ਉਹਦੇ ਦੋਸਤ ਦਾ ਫੋਨ ਆਉਂਦਾ। ਉਹਦਾ ਦੋਸਤ ਉਹਨੂੰ ਕਹਿੰਦਾ ਵੀ ਮੈਂ ਨਾ ਮਤਲਬ ਰਸਤੇ ਦੇ ਵਿੱਚ ਕਿਸੇ ਕੰਮ ਦੇ ਵਿੱਚ ਫਸ ਗਿਆ, ਪਲੀਜ਼ ਤੂੰ ਹੁਣੀ ਆ ਕੇ ਮੈਨੂੰ ਲੈ ਜਾ, ਗੱਡੀ ਲੈ ਆ। ਤਾਂ ਗੁੱਡੀ ਦਾ ਮੁੰਡਾ ਜਦੋਂ ਉੱਠਦਾ, ਉਹ ਆਪਣੀ ਮਾਂ ਨੂੰ ਉਠਾਉਂਦਾ, ਉਹ ਆਪਣੀ ਮਾਂ ਨੂੰ ਕਹਿੰਦਾ ਮਾਂ ਮੇਰੇ ਦੋਸਤ ਦਾ ਫੋਨ ਆਇਆ ਵੀ ਉਹ ਰਸਤੇ ਦੇ ਵਿੱਚ ਕਿਤੇ ਫਸਿਆ ਖੜਾ, ਵੀ ਮੈਂ ਉਹਨੂੰ ਲੈ ਕੇ ਆਉਣਾ। ਗੁੱਡੀ ਕਹਿੰਦੀ ਪੁੱਤ ਦਸ ਵਜੇ ਦਾ ਟਾਈਮ ਆ, ਤੂੰ ਉਹਨੂੰ ਕਹਿ ਵੀ ਉਹ ਆਪਦੇ ਘਰਦਿਆਂ ਨੂੰ ਫੋਨ ਕਰੇ ਵੀ ਤੂੰ ਇਕੱਲਾ ਕਿੱਥੇ ਜਾਏਗਾ। ਤੇ ਉਹਨੇ ਆਪਦੇ ਦੋਸਤ ਨੂੰ ਜਵਾਬ ਦਿੱਤਾ, ਪਰ ਉਹਦਾ ਦੋਸਤ ਉਹਦੀਆਂ ਮਿੰਨਤਾਂ ਤਰਲੇ ਕਰਦਾ ਤੇ ਉਹ ਗੁੱਡੀ ਨਾਲ ਵੀ ਗੱਲ ਕਰਦਾ, ਆਂਟੀ ਪਲੀਜ਼ ਇਹਨੂੰ ਭੇਜ ਦਿਓ। ਗੁੱਡੀ ਦਾ ਦਿਲ ਤਾਂ ਕਰਦਾ ਨਹੀਂ ਹੁੰਦਾ, ਪਰ ਜਦੋਂ ਉਹ ਮਿੰਨਤਾਂ ਕਰਦਾ, ਗੁੱਡੀ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਚੱਲ ਕੋਈ ਨਾ ਪੁੱਤ, ਚਲਿਆ ਜਾ। ਉਹ ਗੱਡੀ ਲੈ ਕੇ ਜਾਂਦਾ, ਉਹਨੂੰ ਇਸ ਤਰ੍ਹਾਂ ਨਾ ਮਤਲਬ ਘਬਰਾਹਟ ਹੁੰਦੀ ਆ ਵੀ ਪਤਾ ਨਹੀਂ ਉਹਨੂੰ ਕੀ ਹੋ ਗਿਆ। ਪੂਰੀ ਗੱਲ ਮੁੰਡੇ ਨੇ ਦੱਸੀ ਨਹੀਂ ਸੀ। ਉਹ ਗੱਡੀ ਲੈ ਕੇ ਜਾਂਦਾ, ਗੁੱਡੀ ਉਹਨੂੰ ਵਾਰ-ਵਾਰ ਕਹਿੰਦੀ ਆ ਵੀ ਗੱਡੀ ਹੌਲੀ ਚਲਾਈ। ਚਲੋ ਭਈ ਉਹ ਘਰੇ ਜਾਂਦਾ ਜਾਂਦਾ ਉਹਨੂੰ ਘਰੋਂ ਜਦੋਂ ਤੇ ਰਸਤੇ ਦੇ ਵਿੱਚ ਜਾ ਕੇ ਉਹਦੀ ਗੱਡੀ ਆ ਜਿਹੜੀ ਉਹ ਟਰੱਕ ਦੇ ਵਿੱਚ ਵੱਜਦੀ ਆ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਗੁੱਡੀ ਆ ਜਿਹੜੀ ਉਹ ਉਡੀਕਦੀ ਆ ਉਹਨੂੰ ਵੀ ਆਊਗਾ, ਹੁਣ ਵੀ ਆਊਗਾ। ਜਦੋਂ ਉਹ ਬਾਰਾਂ ਇੱਕ ਵਜੇ ਤੱਕ ਨਹੀਂ ਆਉਂਦਾ, ਉਹਦਾ ਫੋਨ ਟਰਾਈ ਕਰਦੀ ਆ ਤੇ ਉਹਦਾ ਫੋਨ ਆ ਜਿਹੜਾ ਉਹ ਵੀ ਸਵਿਚ ਆਫ ਆ ਰਿਹਾ ਹੁੰਦਾ। ਗੁੱਡੀ ਦੇ ਦਿਲ ਨੂੰ ਹੌਲ ਪੈਣ ਲੱਗ ਜਾਂਦੇ ਆ। ਉਹ ਆਪਦੀਆਂ ਧੀਆਂ ਨੂੰ ਫੋਨ ਕਰਦੀ ਆ। ਹੁਣ ਧੀਆਂ ਉਧਰ ਵਿਚਾਰੀਆਂ ਕੰਮ ਤੇ ਸੀ, ਉਹ ਕਹਿੰਦੀਆਂ ਵੀ ਮਾਂ ਹੁਣ ਅਸੀਂ ਕੀ ਕਰੀਏ, ਤੂੰ ਐਂ ਕਰ ਚਾਚੇ ਤਾਇਆਂ ਨੂੰ ਕਿਸੇ ਨੂੰ ਸੱਦ। ਚਲੋ ਭਾਈ ਗੁੱਡੀ ਆ ਜਿਹੜੀ ਆਂਢ ਗੁਆਂਢ ਦੇ ਵਿੱਚ ਆਵਾਜ਼ਾਂ ਮਾਰਦੀ ਆ। ਆਂਢ ਗੁਆਂਢ ਚੰਗਾ ਸੀ, ਇਕੱਠੇ ਹੋ ਜਾਂਦੇ ਆ ਤੇ ਉਹ ਕਹਿ ਦਿੰਦੀ ਆ ਵੀ ਮੇਰਾ ਪੁੱਤ ਪਤਾ ਨਹੀਂ ਕਿੱਧਰ ਗਿਆ, ਵੀ ਤੁਸੀਂ ਪ ਪਤਾ ਕਰੋ। ਉਹ ਕਹਿੰਦੇ ਵੀ ਗਿਆ ਕਿੱਥੇ ਸੀ? ਕਹਿੰਦੀ ਪਤਾ ਨਹੀਂ, ਕਿਸੇ ਮੁੰਡੇ ਦਾ ਫੋਨ ਆਇਆ ਸੀ।
ਐਂ ਵੀ ਨਹੀਂ ਪਤਾ ਸੀ ਵੀ ਕਿਹੜੇ ਮੁੰਡੇ ਦਾ ਸੀ, ਬਸ ਗੱਲ ਕਰ ਲਈ ਸੀ। ਤੇ ਉਹ ਕਹਿੰਦੇ ਵੀ ਤੇਰਾ ਦਿਮਾਗ ਖਰਾਬ ਸੀ, ਤੂੰ ਅੱਧੀ ਰਾਤ ਨੂੰ ਮੁੰਡਾ ਤੋਰਿਆ। ਕਹਿੰਦੀ ਮੈਨੂੰ ਕੀ ਪਤਾ ਸੀ ਵੀ ਜ਼ਿਆਦਾ ਹੀ ਮਿੰਨਤਾਂ ਕਰਨ ਲੱਗ ਗਿਆ। ਚਲੋ ਭਾਈ ਮੱਥਾ ਠਣਕਿਆ ਸੀ ਹਨਾ, ਕੋਈ ਵੀ ਦੁੱਖ ਜਿਹੜਾ ਦੁੱਖ ਆ ਉਹ ਆਉਣ ਵਾਲਾ। ਹੁਣ ਧਾਹ ਨਹੀਂ ਸੀ ਧਰੀ ਜਾਂਦੀ ਜਦੋਂ ਪਹਿਲਾਂ ਸੱਟਾਂ ਲੱਗੀਆਂ ਹੋਈਆਂ ਸੀ। ਚਲੋ ਪਿੰਡ ਦੇ ਕੋਈ ਲੋਕ ਆ ਜਿਹੜੇ ਦੋ ਚਾਰ ਜਾਣੇ ਜਾਂਦੇ ਆ ਤੇ ਜਿਹੜੇ ਜਿਹੜੇ ਪਾਸੇ ਰਾਹ ਜਾਂਦੇ ਸੀ, ਪਿੰਡ ਦੇ ਸੜਕਾਂ ਜਾਂਦੀਆਂ ਸੀ, ਉੱਥੇ ਲੱਭਣ ਜਾਂਦੇ ਆ। ਤਾਂ ਪਿੰਡ ਤੋਂ ਥੋੜ੍ਹੀ ਦੂਰ ਇੱਕ ਗੱਡੀ ਦਾ ਜਿਹੜਾ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਹੁੰਦਾ ਤੇ ਟਰੱਕ ਡਰਾਈਵਰ ਆ ਜਿਹੜਾ ਉਹ ਟਰੱਕ ਛੱਡ ਕੇ ਭੱਜ ਚੁੱਕਿਆ ਹੁੰਦਾ। ਜਦੋਂ ਵੇਖਿਆ ਜਾਂਦਾ ਵੀ ਇਹ ਤਾਂ ਗੱਡੀ ਗੁੱਡੀ ਦੇ ਮੁੰਡੇ ਦੀ ਆ। ਚਲੋ ਭਾਈ ਗੱਡੀ ਦੇ ਵਿੱਚ ਉਹ ਦਾ ਬੁਰਾ ਹਾਲ ਹੋਇਆ ਪਿਆ ਹੁੰਦਾ ਤੇ ਲੋਕ ਆ ਜਿਹੜੇ ਉਹਨਾਂ ਦੇ ਆਟੋਮੈਟਿਕਲੀ ਹੰਝੂ ਨਿਕਲੇ ਆਉਂਦੇ ਆ ਵੀ ਆਹ ਕੀ ਹੋ ਗਿਆ। ਚਲੋ ਉਹਦੀ ਲਾਸ਼ ਨੂੰ ਬਾਹਰ ਕੱਢਿਆ ਜਾਂਦਾ। ਹੁਣ ਗੁੱਡੀ ਤੋਂ ਕਿੰਨਾ ਕੁ ਚਿਰ ਲੁਕੋਈ ਜਾਂਦੀ ਗੱਲ। ਜਦੋਂ ਗੁੱਡੀ ਦੇ ਪੁੱਤ ਦੀ ਲਾਸ਼ ਘਰੇ ਆਉਂਦੀ ਆ ਤੇ ਗੁੱਡੀ ਤਾਂ ਫਿਰ ਪਾਗਲ ਹੋ ਜਾਂਦੀ ਆ। ਕਹਿੰਦੀ ਵੀ ਪੁੱਤ ਮੈਂ ਤਾਂ ਤੈਨੂੰ ਆਪਣੇ ਹੱਥੀਂ ਤੋਰਤਾ, ਮੈਂ ਤਾਂ ਤੈਨੂੰ ਮੌਤ ਤੈਨੂੰ ਉਡੀਕੀ ਜਾਂਦੀ ਸੀਗੀ, ਮੈਂ ਤਾਂ ਤੈਨੂੰ ਮੌਤ ਕੋਲ ਭੇਜਤਾ, ਜੇ ਮੈਂ ਤੈਨੂੰ ਨਾ ਭੇਜਦੀ ਤੂੰ ਆਪਦੇ ਘਰੇ ਸੁੱਤਾ ਪਿਆ ਸੀ, ਵੀ ਆਹ ਕੀ ਮੇਰੀ ਜ਼ਿੰਦਗੀ ਦੇ ਵਿੱਚ ਵਾਪਰ ਗਿਆ। ਗੁੱਡੀ ਆਪਦੀਆਂ ਧੀਆਂ ਨੂੰ ਫੋਨ ਕਰ ਲੈਂਦੀ ਆ, ਦੁੱਖ ਦੇ ਵਿੱਚ ਹੀ ਰੋਂਦੀ ਆ। ਤੇ ਗੁੱਡੀ ਦੀਆਂ ਧੀਆਂ ਜਿਹੜੀਆਂ ਕਹਿੰਦੀਆਂ ਵੀ ਅਸੀਂ ਜਾਂਦੀ ਵਾਰ ਆਪਣੇ ਭਰਾ ਦਾ ਮੂੰਹ ਦੇਖਣਾ, ਵੀ ਤੁਸੀਂ ਸੰਸਕਾਰ ਨਾ ਕਰਿਓ। ਚਲੋ ਗੁੱਡੀ ਦੇ ਪੁੱਤ ਦੀ ਜਿਹੜੀ ਲਾਸ਼ ਆ ਉਹ ਫਰਿੱਜ ਦੇ ਵਿੱਚ ਰੱਖੀ ਜਾਂਦੀ ਆ ਤੇ ਦੋਨੋਂ ਭੈਣਾਂ ਜਿਹੜੀਆਂ ਉਹ ਤਿੰਨ ਚਾਰ ਦਿਨਾਂ ਦੇ ਵਿੱਚ ਪਹੁੰਚ ਜਾਂਦੀਆਂ ਨੇ। ਜਦੋਂ ਆ ਕੇ ਉਹ ਆਪਣੀ ਮਾਂ ਦੀ ਹਾਲਤ ਵੇਖਦੀਆਂ, ਉਹ ਵੀ ਪਾਗਲ ਹੋਣ ਵਾਲੀਆਂ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਆਪਣੀ ਮਾਂ ਦੇ ਦੁੱਖ ਦਾ ਅਹਿਸਾਸ ਤਾਂ ਸੀ, ਪਰ ਗੁੱਡੀ ਦੀ ਜੋ ਹਾਲਤ ਸੀ ਉਹ ਦੇਖਣ ਯੋਗ ਹੈ ਨਹੀਂ ਸੀ। ਉਹ ਆਪਣੇ ਵਾਲ ਪੱਟਦੀ ਆ, ਆਪਣਾ ਸਿਰ ਕੰਧਾਂ 'ਚ ਮਾਰਦੀ ਆ, ਬੁਰਾ ਹਾਲ ਹੁੰਦਾ ਉਹਦਾ। ਰਿਸ਼ਤੇਦਾਰ ਲੋਕ ਉਹਨੂੰ ਦਿਲਾਸਾ ਦਿੰਦੇ ਆ, ਪਰ ਉਹਦੇ 'ਤੇ ਕਿਸੇ ਦਾ ਦਿਲਾਸਾ ਕੰਮ ਨਹੀਂ ਕਰ ਰਿਹਾ ਹੁੰਦਾ। ਗੁੱਡੀ ਦੀਆਂ ਕੁੜੀਆਂ ਤਿੰਨ ਚਾਰ ਦਿਨ ਦੇ ਵਿੱਚ ਕੈਨੇਡਾ ਤੋਂ ਆ ਜਾਂਦੀਆਂ ਨੇ ਤੇ ਜਦੋਂ ਉਹ ਆਉਂਦੀਆਂ ਨੇ, ਉਹ ਆਪਣੀ ਮਾਂ ਦੀ ਹਾਲਤ ਵੇਖ ਕੇ ਉਹ ਵੀ ਪਾਗਲ ਹੋਣ ਵਰਗੀਆਂ ਹੋ ਜਾਂਦੀਆਂ, ਕਿਉਂਕਿ ਗੁੱਡੀ ਦੀ ਜੋ ਹਾਲਤ ਸੀ ਉਹ ਬਹੁਤ ਦੁਖਦਾਇਕ ਸੀ। ਉਹ ਗੁੱਸ- ਦੁੱਖ ਦੇ ਵਿੱਚ ਆਪਣੇ ਵਾਲ ਪੱਟਦੀ ਆ, ਆਪਣੇ ਆਪ ਨੂੰ ਕੋਸਦੀ ਆ, ਕਦੇ ਰੱਬ ਨੂੰ ਕੋਸਦੀ ਆ, ਪਾਗਲਾਂ ਵਰਗੀ ਹੋ ਜਾਂਦੀ ਆ ਬਿਲਕੁਲ। ਉਹ ਆਪਣੇ ਆਪ ਨੂੰ ਮਤਲਬ ਕਹਿ ਲਓ ਮੁੱਕੀਆਂ ਮਾਰਦੀ ਆ, ਆਪਣੇ ਆਪ 'ਤੇ ਉਹ ਗੁੱਸਾ ਕੱਢਦੀ ਆ। ਪਰ ਕਿਸੇ ਹਰ ਇੱਕ ਦਾ ਹੈ ਨਾ ਜੋ ਦੁੱਖ ਹੁੰਦਾ ਉਹ ਨਾ ਸਹਿਣਯੋਗ ਹੀ ਹੁੰਦਾ। ਅੰਤਿਮ ਰਸਮਾਂ ਹੋ ਜਾਂਦੀਆਂ, ਅੰਤਿਮ ਸੰਸਕਾਰ ਹੁੰਦਾ, ਭੋਗ ਪੈ ਜਾਂਦਾ, ਸਾਰਾ ਸਮਾਂ ਲੰਘ ਜਾਂਦਾ। ਫਿਰ ਗੁੱਡੀ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਆਪਣੀ ਮਾਂ ਕੋਲ ਰਹਿੰਦੀਆਂ ਨੇ। ਫਿਰ ਉਹ ਕਹਿੰਦੀਆਂ ਕਿ ਮਾਂ ਅਸੀਂ ਤੈਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਨਹੀਂ ਜਾਵਾਂਗੀਆਂ, ਸਾਨੂੰ ਪਤਾ ਤੂੰ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਸਹੇ ਨੇ, ਪਰ ਇਹ ਦੁੱਖ ਤੇਰੇ ਕਰਮਾਂ ਦੇ ਵਿੱਚ ਹਜੇ ਹੈਗਾ ਸੀ। ਉਸ ਤੋਂ ਬਾਅਦ ਗੁੱਡੀ ਦੀਆਂ ਕੁੜੀਆਂ ਛੇ ਮਹੀਨੇ ਤੱਕ ਨਹੀਂ ਜਾਂਦੀਆਂ, ਕਿਉਂਕਿ ਉਹ ਆਪਣੀ ਮਾਂ ਦੀ ਵੀ ਫਾਈ ਲਾ ਦਿੰਦੀਆਂ ਨੇ। ਤੇ ਫਿਰ ਜਦੋਂ ਉਹ ਜਾਂਦੀਆਂ ਨੇ, ਆਪਣੀ ਮਾਂ ਨੂੰ ਨਾਲ ਹੀ ਲੈ ਕੇ ਜਾਂਦੀਆਂ ਤੇ ਜਾਂਦੀ ਜਾਂਦੀ ਗੁੱਡੀ ਰੱਬ ਨੂੰ ਇਹੀ ਤਾਅਨਾ ਦੇ ਕੇ ਜਾਂਦੀ ਆ ਕਿ ਮੈਂ ਇਸ ਘਰ ਦੇ ਵਿੱਚ ਹੁਣ ਪੈਰ ਨਹੀਂ ਪਾਵਾਂਗੀ। ਜਦੋਂ ਦੀ ਮੈਂ ਇਸ ਘਰੇ ਆਈ ਹਾਂ, ਪਹਿਲੇ ਦਿਨ ਤੋਂ ਲੈ ਕੇ ਅੱਜ ਦੇ ਆਖਰੀ ਦਿਨ ਤੱਕ ਮੈਂ ਕਦੇ ਸੁੱਖ ਨਹੀਂ ਵੇਖਿਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਗੁੱਡੀ ਦੀ ਜ਼ਿੰਦਗੀ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਜਾਂਦੇ ਜਾਂਦੇ ਪਹਿਲਾਂ ਵਾਲੀ ਜੋ ਕਹਾਣੀ ਆ ਉਹਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ।
ਪਹਿਲਾ ਕਮੈਂਟ ਹੈ ਜਗਦੀਸ਼ ਕੁਮਾਰ ਜੀ, ਬਹੁਤ ਹੀ ਵਧੀਆ ਤੇ ਸ਼ਾਨਦਾਰ ਭਾਵੁਕ ਕਹਾਣੀ ਹੈ। ਰਿਸ਼ਤਿਆਂ ਨੂੰ ਬਹੁਤ ਹੀ ਵਧੀਆ ਢੰਗ ਨਾਲ ਨਿਭਾਉਣ ਦੀ ਸਫਲ ਕੋਸ਼ਿਸ਼ ਕੀਤੀ ਗਈ ਹੈ। ਆਪਸੀ ਪਿਆਰ ਦੀ ਭਾਵਨਾ ਨੂੰ ਪ੍ਰਗਟ ਕੀਤਾ ਗਿਆ ਹੈ। ਅੱਗੇ ਰਾਜਕੁਮਾਰ ਜੀ, ਬਹੁਤ ਹੀ ਭਾਵੁਕ ਸਿੱਖਿਆ ਦੇਣ ਵਾਲੀ ਕਹਾਣੀ ਹੈ। ਅੱਗੇ ਤੀਰਥ ਕੌਰ ਜੀ, ਬਹੁਤ ਸੋਹਣੀ ਕਹਾਣੀ। ਅੱਗੇ ਹਰਦੇਵ ਸਿੰਘ, ਵੈਰੀ ਇਮੋਸ਼ਨਲ ਸਟੋਰੀ। ਅੱਗੇ Raj, very nice story ma'am, ਇਸ ਤਰ੍ਹਾਂ ਦੇ ਮਾਮੇ ਸਭ ਦੇ ਹੋਣ, ਦੀ ਬੈਸਟ ਪਾਲਿਸੀ। ਅੱਗੇ ਸਰਬਜੀਤ ਕੌਰ, ਬਹੁਤ ਵਧੀਆ ਕਹਾਣੀ ਏ। ਅੱਗੇ ਮੇਰਾ ਵੀਰ Happy Singh, Happy Singh, very emotional story sister ਜੀ। ਅੱਗੇ ਹਰਜਿੰਦਰ ਨਹਿਲ, ਬਹੁਤ ਹੀ ਭਾਵੁਕ ਕਰਨ ਵਾਲੀ ਕਹਾਣੀ ਹੈ ਭੈਣ ਜੀ। ਅੱਗੇ ਪ੍ਰਿਤਪਾਲ ਸਿੰਘ, ਨਾਈਸ ਸਟੋਰੀ। ਬਲਜੀਤ ਕੌਰ, ਹਾਂਜੀ ਕਿਰਨ ਕਿਰਨ ਬੇਟਾ, ਵੈਰੀ ਨਾਈਸ ਸਟੋਰੀ। ਅੱਗੇ ਅਗਮਜੋਤ, ਬਹੁਤ ਵਧੀਆ ਕਹਾਣੀ ਹੈ ਦੀਦੀ ਜੀ। ਮਾਂ ਤੋਂ ਜ਼ਿਆਦਾ ਪਿਆਰ ਮਾਮੇ ਨੇ ਦਿੱਤਾ ਸੀ, ਫਿਰ ਮਾਂ ਨੂੰ ਯਾਦ ਕਿਉਂ ਕਰਨਾ ਸੀ? ਅੱਗੇ ਅਵਤਾਰ ਕੌਰ ਜੀ, ਵੈਰੀ ਨਾਈਸ ਸਟੋਰੀ ਜੀ। ਤੀਰਥ ਕੌਰ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ doctor Ajaib Singh, doctor Ajaib Gharat, very nice story sister ਜੀ। ਅੱਗੇ ਵੀਰਪਾਲ ਬਰਾੜ, ਨਾਈਸ ਸਟੋਰੀ ਕਿਰਨ। ਅੱਗੇ ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ ਬਨੀਤਾ ਰਾਣੀ, ਵੈਰੀ ਨਾਈਸ। ਅੱਗੇ ਗੱਗੂ ਗਿੱਲ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਰੋਜੀ ਚਹਿਲ, ਸਲਾਮ ਹੈ ਮਾਮੇ ਭਾਣਜੇ ਦੇ ਪਿਆਰ ਨੂੰ। ਅੱਗੇ Navjot Kaur, very good story sister, Gura Thandewala Muktsar Sahib ਤੋਂ। ਅੱਗੇ ਨੱਥਾ ਸਿੰਘ ਦਿਓਲ, ਮਾਮੇ ਭਾਣਜੇ ਨੇ ਇੱਕ ਦੂਜੇ ਤੋਂ ਆਪਾ ਕੁਰਬਾਨ ਕਰ ਦਿੱਤਾ, ਕਹਾਣੀ ਬਹੁਤ ਵਧੀਆ ਹੈ, ਤੇਰਾ ਵੀਰ ਕੁਰੜ ਛਾਪੇ ਤੋਂ। ਅੱਗੇ ਜਗਤਾਰ ਸਿੰਘ ਜੀ, ਮਾਮਾ ਵੀ ਭਾਣਜਾ ਵੀ ਦੋਨੋਂ ਸਤਜੁਗੀ। ਅੱਗੇ ਬਾਈ ਜੀ, ਵੈਰੀ ਗੁੱਡ ਸਟੋਰੀ ਹੈਰੀ ਦਿਓਲ। ਅੱਗੇ ਜਗਤਾਰ ਸਿੰਘ, ਅੱਜ ਕੱਲ੍ਹ ਦੇ ਮਾਮੇ ਕੰਸ ਆ ਅਤੇ ਭਾਣਜੇ ਹਰਾਮੀ। ਅੱਗੇ ਜਰਨੈਲ ਸਿੰਘ, ਨਾਈਸ ਜੌਬ। ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ, ਇਹਨਾਂ ਨੇ ਇਮੋਜੀ ਭੇਜੇ ਨੇ। ਹਾਂਜੀ ਦੋਸਤੋ, ਇਹ ਸੀ ਆਪਣੀ ਪਿਛਲੀ ਕਹਾਣੀ ਦੇ ਕਮੈਂਟ। ਅੱਜ ਵਾਲੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।